ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 11ਵਾਂ, ਚੱਕਰ ਨਾਲ ਸੰਬੰਧਿਤ ਖੇਤਰਫਲ, ਅਭਿਆਸ ਨੰਬਰ 1 11.1, ਤੇ ਇਸ ਅਭਿਆਸ ਦੇ ਅਗਲੇ ਦੋ ਸਵਾਲ ਚੌਥਾ ਤੇ ਪੰਜਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 10th math notes, ਇੱਕ ਹੈਗੀ 10th science, ਇੱਕ ਹੈਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਬੱਚਿਓ, ਆਓ ਹੁਣ ਅਸੀਂ ਕਰਦੇ ਹਾਂ ਸਵਾਲ, ਤੇ ਸਵਾਲ ਸ਼ੁਰੂ ਕਰਨ ਤੋਂ ਪਹਿਲੇ ਇਸ ਸੂਤਰਾਂ ਨੂੰ ਇੱਕ ਵਾਰ ਦੇਖ ਲਈਏ ਜਿਨ੍ਹਾਂ ਦੀ ਵਰਤੋਂ ਕੀਤੀ ਜਾਏਗੀ। ਅਰਧ ਵਿਆਸ ਆਰ ਵਾਲੇ ਚੱਕਰ ਦਾ ਘੇਰਾ 2 ਪਾਈ ਆਰ ਹੁੰਦਾ ਹੈ ਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦੀ ਜੋ ਚਾਪ ਦੀ ਲੰਬਾਈ ਹੈ ਉਹ ਥੀਟਾ ਬਟਾ 360 ਗੁਣਾ 2 ਪਾਈ ਆਰ ਹੋਏਗੀ। ਅਰਧ ਵਿਆਸ ਆਰ ਵਾਲੇ ਚੱਕਰ ਦਾ ਖੇਤਰਫਲ ਪਾਈ ਆਰ ਵਰਗ ਹੁੰਦਾ ਹੈ ਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਜੋ ਖੇਤਰਫਲ ਹੈ ਉਹ ਥੀਟਾ ਬਟਾ 360 ਗੁਣਾ ਪਾਈ ਆਰ ਵਰਗ ਹੁੰਦਾ ਹੈ। ਸੋ ਇਹਨਾਂ ਨੂੰ ਇਹ ਸੂਤਰਾਂ ਨੂੰ ਚੰਗੀ ਤਰ੍ਹਾਂ ਕੰਠ ਕਰ ਲਓ, ਠੀਕ ਹੈ ਜੀ। ਆਓ ਦੇਖੀਏ ਹੁਣ ਸਵਾਲ। ਸੋ ਚੌਥਾ ਸਵਾਲ ਹੈ ਬੱਚਿਓ, 10 ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਚੱਕਰ ਦੀ ਕੋਈ ਜੀਵਾ, ਜੀਵਾ ਜਿਹੜੀ ਹੈ, ਜੀਵਾ ਹੈਗੀ A B, ਜਿਹੜੀ ਇਹ ਹੈਗੀ ਚਾਂਪ ACB ਚਾਂਪ ਹੈਗੀ ਹੈ ਤੇ AB ਜਿਹੜੀ ਹੈ ਜੀਵਾ ਹੈ, ਕੇਂਦਰ ਤੇ ਇੱਕ ਸਮਕੋਣ ਬਣਾਉਂਦੀ ਹੈ। ਸੋ ਜੀਵਾ ਵੱਲੋਂ ਕੋਣ ਬਣਾਉਣ ਦਾ ਮਤਲਬ ਕੀ ਹੈ ਕਿ ਜੋ ਜੀਵਾ ਦੇ ਦੋ ਸਿਰੇ ਹੈਗੇ ਨੇ ਉਹਨਾਂ ਨੂੰ ਕੇਂਦਰ ਤੇ ਜੋੜਦਾ ਤੇ ਕਹਿੰਦੇ ਆ ਕੀ ਬਣਾਉਂਦੀ ਹੈ, ਸਮਕੋਣ ਬਣਾਉਂਦੀ, ਭਾਵ ਇਹ ਜਿਹੜਾ ਕੋਣ ਹੈ AOB ਕੋਣ 90 ਡਿਗਰੀ ਦਾ ਹੈਗਾ। ਸੋ ਕਹਿੰਦੇ ਹੇਠਾਂ ਦਿੱਤਿਆਂ ਦਾ ਖੇਤਰਫਲ ਪਤਾ ਕਰੋ। ਭਾਗ ਪਹਿਲਾਂ ਸੰਗਤ ਲਘੂ ਚੱਕਰ ਖੰਡ। ਸੋ ਸੰਗਤ ਲਘੂ ਚੱਕਰ ਖੰਡ ਕਿਹੜਾ ਹੋ ਗਿਆ ਬੱਚੇ? ACB, ਇਹ ਵਾਲਾ, ਇਹ ਜਿਹੜਾ ਇਹ ਚੰਦ ਬਣਿਆ, ਜਿਹੜਾ ਇਹ ਚੰਦ ਬਣਿਆ ACB, ਲਘੂ ਮੈਨੇ ਛੋਟਾ, ਇਹ ਪੂਰਾ ਦਾ ਪੂਰਾ ਜਿਹੜਾ ਹੈਗਾ ਇੱਥੇ ਤੱਕ ਇਹ ਹੈਗਾ ਦੀਰਘ, ਦੀਰਘ ਹੁੰਦਾ ਵੱਡਾ। ਸੋ ਲਘੂ ਸੰਗਤ ਲਘੂ ਚੱਕਰ ਖੰਡ, ਤੇ ਫਿਰ ਦੂਜਾ ਕਹਿੰਦੇ ਸੰਗਤ ਦੀਰਘ ਅਰਧਵਿਆਸੀ ਖੰਡ, ਠੀਕ ਹੈ। ਸੋ ਅਰਧਵਿਆਸੀ ਖੰਡ ਕਿਹੜਾ ਹੋ ਜਾਏਗਾ ਬੱਚਿਓ? ਇਹ ਵਾਲਾ, ਇੱਥੋਂ ਲੈ ਕੇ ਇੱਥੇ ਤੱਕ ਇਹ ਵਾਲਾ, ਇਹ ਦੀਰਘ ਹੈਗਾ। ਤੇ ਇਹ ਜਿਹੜਾ AOCB ਜਿਹੜਾ ਹੈਗਾ ਇਹ ਹੈਗਾ ਲਘੂ ਅਰਧਵਿਆਸੀ ਖੰਡ, ਤੇ ਇਹ ਪੂਰੇ ਦਾ ਪੂਰਾ ਕਿਹੜਾ ਹੈਗਾ? ਇਹ ਵਾਲਾ, ਇੱਥੋਂ ਦੀ ਲੈ ਕੇ ਇੱਥੇ ਤੱਕ ਤਿੰਨ ਚੱਪੇ ਜਿਹੜੇ ਹੈਗੇ ਨੇ, ਇਹ ਹੈਗਾ ਤੁਹਾਡਾ ਅਰਧਵਿਆਸੀ ਦੀਰਘ ਖੰਡ, ਠੀਕ ਹੈ, ਸੰਗਤ ਅਰਧਵਿਆਸੀ ਖੰਡ। ਆਓ ਹੁਣ ਦੇਖੀਏ, ਹੁਣ ਭਾਗ ਪਹਿਲਾ ਕਰਦੇ ਹਾਂ ਲਘੂ ਚੱਕਰ ਖੰਡ। ਸੋ ਲਘੂ ਚੱਕਰ ਖੰਡ ਹੈਗਾ ACB। ਇਹਦਾ ਮਤਲਬ ਕੀ ਹੈ ਬੱਚਿਓ ਕਿ ਅਸੀਂ ਪਹਿਲੇ ਇਹ ਅਰਧਵਿਆਸੀ ਖੰਡ ਦਾ ਉਹ ਕੱਢਾਂਗੇ ਇਹ ਖੇਤਰਫਲ, ਫਿਰ ਅਸੀਂ ਇਸ ਤ੍ਰਿਭੁਜ ਦਾ ਖੇਤਰਫਲ ਕੱਢਾਂਗੇ AOB ਦਾ, ਤੇ ਇਸ ਅਰਧਵਿਆਸੀ ਖੰਡ ਵਿੱਚੋਂ ਤ੍ਰਿਭੁਜ ਦਾ ਜਿੱਲੇ ਅਸੀਂ ਖੇਤਰਫਲ ਘਟਾ ਦੇਵਾਂਗੇ ਤੇ ਸਾਡੇ ਕੋਲ ACB ਚੱਕਰ ਖੰਡ ਦਾ ਖੇਤਰਫਲ ਆ ਜਾਏਗਾ। ਸੋ ਅਸੀਂ ਜਾਣਦੇ ਹਾਂ ਕਿ ਅਰਧਵਿਆਸ R ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦਾ ਖੇਤਰਫਲ ਹੁੰਦਾ ਥੀਟਾ ਬਟਾ 360 ਗੁਣਾ ਪਾਈ r ਵਰਗ, ਠੀਕ ਹੈ ਨਾ? ਇਹ ਅਸੀਂ ਸੂਤਰਾਂ ਵਿੱਚ ਤੁਹਾਨੂੰ ਦੱਸ ਦਿੱਤਾ ਹੈ। ਸੋ 10 ਸੈਂਟੀਮੀਟਰ ਅਰਧਵਿਆਸ 10 ਸੈਂਟੀਮੀਟਰ ਹੈਗਾ ਅਤੇ ਕੋਣ 90 ਡਿਗਰੀ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਕੀ ਹੋ ਜਾਏਗਾ? 90 ਬਟਾ 360। ਤੇ ਇਹਨਾਂ ਨੇ ਕਿਹਾ ਪਾਈ 22 ਬਟਾ 7 ਨਹੀਂ ਲੈਣਾ, 3.14 ਲੈਣਾ। ਸੋ ਗੁਣਾ 3.14 ਤੇ ਗੁਣਾ r ਗੁਣਾ r, 10 ਗੁਣਾ 10। ਸੋ ਸਿਫਰ ਨਾਲ ਸਿਫਰ ਕੱਟ ਗਿਆ, 9 1 9, 9 ਚੌਕ 36। ਸੋ 1 ਬਟਾ 4 ਤੇ ਗੁਣਾ 3.14 ਗੁਣਾ 10 ਗੁਣਾ 10। ਸੋ ਸਾਡੇ ਕੋਲ ਆ ਗਿਆ 1 ਬਟਾ 4 ਗੁਣਾ 3.4, 3.14 ਗੁਣਾ 10 ਗੁਣਾ 10। ਸੋ 2 ਦੂਣੀ 4, 2 ਪੰਜੇ 10, ਫਿਰ 2 ਦੂਣੀ 4, 2 1 2 ਤੇ 2 ਪੰਜੇ 10। ਭਾਵ ਇੱਕ ਵਾਰ 2 ਨੇ 10 ਨੂੰ ਭਾਗ ਕੀਤਾ 5 ਤੇ ਦੂਜੀ ਵਾਰ 2 ਨੇ ਭਾਗ ਕੀਤਾ 10 ਨੂੰ, 5 ਆ ਗਿਆ। ਸੋ 3.14 ਗੁਣਾ 5 ਗੁਣਾ 5 ਬਰਾਬਰ 78.50 ਆ ਗਿਆ। ਸੋ ਅਰਧਵਿਆਸੀ ਖੰਡ AOACB OACB ਦਾ 78.50 ਆ ਗਿਆ, ਪਰ ਸਾਨੂੰ ਇਹ ਨਹੀਂ ਚਾਹੀਦਾ, ਉਹਨਾਂ ਨੇ ਸਾਨੂੰ ਮੰਗਿਆ ਚੱਕਰ ਖੰਡ ਦਾ ACB ਦਾ। ਤ੍ਰਿਭੁਜ OAOB ਦਾ ਖੇਤਰਫਲ ਕਿਹਦੇ ਬਰਾਬਰ ਹੋ ਜਾਏਗਾ ਬੱਚੋ, ਜਦੋਂ ਕੋਣ 90 ਡਿਗਰੀ ਹੋਵੇ? ਤੇ ਉਹਨਾਂ ਕੀ ਹੈ, ਜਿਹੜਾ AO ਹੈਗਾ OB ਤੇ ਲੰਬ ਹੈਗਾ, ਇਹ ਕਰਨ ਹੈਗਾ। ਸੋ ਇਹ ਕਿਸੇ ਦੋਨਾਂ ਨੂੰ ਅਸੀਂ ਇੱਕ ਨੂੰ ਆਧਾਰ ਤੇ ਇੱਕ ਨੂੰ ਆਪਣਾ ਉਹ ਲੈ ਸਕਦੇ ਹਾਂ, ਇਹ ਉਚਾਈ ਲੈ ਸਕਦੇ ਹਾਂ। ਸੋ ਅਸੀਂ ਇਹਨੂੰ OB ਨੂੰ ਆਧਾਰ ਲੈ ਸਕਦੇ ਹਾਂ ਕਿਉਂਕਿ ਲੇਟਵਾਂ ਹੈਗਾ, ਤੇ ਖੜਵਾਂ ਜਿਹੜਾ ਇਹਨੂੰ ਉਚਾਈ ਲੈ ਸਕਦੇ ਹਾਂ। ਸੋ ਤ੍ਰਿਭੁਜ AOB ਦਾ ਖੇਤਰਫਲ ਬਰਾਬਰ ਆਧਾਰ ਗੁਣਾ ਉਚਾਈ। ਸੋ ਇਹ ਬੱਚਾ ਲੰਬ ਹੈਗਾ, ਤੇ ਜਿਹੜਾ ਲੰਬ ਹੈਗਾ ਉਹ ਤ੍ਰਿਭੁਜ ਦੀ ਭੁਜਾ ਦੇ ਉੱਤੇ ਸ਼ਿਖਰ ਤੋਂ ਕੀ ਹੁੰਦਾ? ਲੰਬ ਹੁੰਦਾ। ਸੋ ਇਹ ਉਚਾਈ ਲੈ ਲਾਂਗੇ, ਇਹ ਭੁਜਾ ਵੀ ਹੈ। ਇਹ 90 ਡਿਗਰੀ ਜਿਹੜੇ ਬੱਚੇ ਸਮਕੋਣ ਹੁੰਦੇ ਨੇ, ਜਿਹੜੇ ਸਮਕੋਣੀ ਤ੍ਰਿਭੁਜ ਹੁੰਦੇ ਨੇ, ਉਹਨਾਂ ਵਿੱਚ ਕਰਨ ਨੂੰ ਛੱਡ ਕੇ ਜਿਹੜੀ ਦੋਨੋਂ ਭੁਜਾਵਾਂ ਹੁੰਦੀਆਂ ਨੇ ਉਹ ਇੱਕ ਦੂਜੇ ਦੇ ਲੰਬ ਹੁੰਦੀਆਂ ਨੇ, ਤੇ ਉਹ ਦੋਨੋਂ ਭੁਜਾਵਾਂ ਨੂੰ ਗੁਣਾ ਕਰਕੇ ਦੋ ਨਾਲ ਭਾਗ ਕਰਕੇ ਸਾਨੂੰ ਖੇਤਰਫਲ ਪਤਾ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਸਿਰਫ ਭੁਜਾਵਾਂ ਨਹੀਂ ਹੁੰਦੀਆਂ, ਇਹ ਆਧਾਰ ਅਤੇ ਉਚਾਈ ਦਾ ਕੰਮ ਵੀ ਕਰਦੀਆਂ ਨੇ। ਸੋ ਆਧਾਰ ਗੁਣਾ ਉਚਾਈ ਬਟਾ 2, OB ਗੁਣਾ OA ਬਟਾ 2, 10 ਗੁਣਾ 10 ਬਟਾ 2, 2 ਪੰਜੇ 10, 5 ਗੁਣਾ 10, ਇਹ 50 ਸੈਂਟੀਮੀਟਰ ਵਰਗ ਆ ਗਿਆ। ਠੀਕ ਹੈ, ਇਹ ਆ ਗਿਆ ਤ੍ਰਿਭੁਜ ਦਾ ਖੇਤਰਫਲ। ਸੋ ਭਾਗ ਪਹਿਲਾ ਸੀਗਾ ਸੰਗਤ ਲਘੂ ਚੱਕਰਖੰਡ ACB, ACB ਇਹ ਵਾਲਾ ਦਾ ਖੇਤਰਫਲ ਬਰਾਬਰ ਅਰਧਵਿਆਸੀ ਖੰਡ OACB ਦਾ ਖੇਤਰਫਲ ਘਟਾ ਤ੍ਰਿਭੁਜ AOB ਦਾ ਖੇਤਰਫਲ। ਸੋ 78.5 ਘਟਾ 50 ਬਰਾਬਰ 28.50 ਸੈਂਟੀਮੀਟਰ ਵਰਗ ਸਾਡਾ ਜਵਾਬ ਆ ਗਿਆ ਪਹਿਲੇ ਭਾਗ ਦਾ।
ਹੁਣ ਦੂਜਾ ਭਾਗ ਹੈ ਬੱਚਿਓ, ਸੰਗਤ ਦੀਰਘ ਅਰਧਵਿਆਸੀ ਖੰਡ ਦਾ ਕੋਣ ਕਿਹੜਾ ਹੋ ਜਾਏਗਾ? ਜੇ ਇਹ 90 ਡਿਗਰੀ ਹੈ, ਇਹ ਤਾਂ ਹੈਗਾ ਲਘੂ ਅਰਧਵਿਆਸੀ ਖੰਡ, ਤੇ ਬੱਚਿਓ ਇਹ ਹੈਗਾ ਇੱਥੋਂ ਦੀ ਲੈ ਕੇ ਇੱਥੇ ਤੱਕ ਹੈਗਾ ਦੀਰਘ ਅਰਧਵਿਆਸੀ ਖੰਡ। ਸੋ 360 ਡਿਗਰੀ ਚੋਂ ਜਿਹੜੇ 90 ਡਿਗਰੀ ਘਟਾ ਦਾਂਗੇ ਤੇ 270 ਆ ਜਾਏਗਾ। ਸੋ ਸੰਗਤ ਦੀਰਘ ਅਰਧਵਿਆਸੀ ਖੰਡ ਦਾ ਕੋਣ ਹੋ ਗਿਆ 360 ਘਟਾ 90 ਬਰਾਬਰ 270 ਡਿਗਰੀ। ਸੋ 10 ਸੈਂਟੀਮੀਟਰ ਅਰਧਵਿਆਸ ਅਤੇ ਕੋਣ 270 ਡਿਗਰੀ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਕੀ ਹੋ ਜਾਏਗਾ? 270 ਬਟਾ 360 ਗੁਣਾ 3.14 ਗੁਣਾ 10 ਗੁਣਾ 10। ਸਿਫਰ ਨਾਲ ਸਿਫਰ ਕੱਟ ਗਿਆ, 9 ਤੀਆ 27 ਤੇ 9 ਚੌਕ 36, 3/4 ਗੁਣਾ 3.14 ਗੁਣਾ 10 ਗੁਣਾ 10। ਸੋ ਇਸੇ ਤਰ੍ਹਾਂ ਬੱਚਿਓ ਇੱਕ ਵਾਰ 2 ਨਾਲ ਕੱਟਿਆਗਾ, 2 ਦੂਣੀ 4 ਤੇ 2 ਪੰਜੇ 10, ਫਿਰ 2 ਬਚਿਆ, 2 ਏਕਮ 2 ਤੇ 2 ਪੰਜੇ 10। ਇਹ ਆ ਗਿਆ 3 ਗੁਣਾ 3.14 ਗੁਣਾ 5 ਗੁਣਾ 5, 5 5 25। ਸੋ ਜਿਹੜੇ 25 ਨੂੰ ਜਿਹੜੇ ਗੁਣਾ ਕੀਤਾ, 25 ਚੌਕੇ 100। ਬੱਚੇ 25 ਦਾ ਪਹਾੜਾ ਯਾਦ ਜ਼ਰੂਰ ਕਰ ਲਓ, ਬੜਾ ਕੰਮ ਆਉਂਦਾ ਹੈ। 25 ਏਕਮ 25, 25 ਗੁਣਾ 50, 25 ਤੀਆ 75, 25 ਚੌਕੇ 100, 25 ਪੰਜੇ 125, 25 ਛੇ 150, 25 ਸੱਤੇ 175, 25 ਅੱਠੇ 200, 25 ਨਾਏ 225, 25 ਦਸੇ 250। ਦਿਮਾਗ ਵਿੱਚ ਹੀ 25 25 ਜੋੜੀ ਜਾਓ, ਬੜਾ ਸੌਖਾ ਹੈ। ਹੁਣ ਇਹ ਦੇਖੋ 5 5 25 ਹੈ ਨਾ, 25 ਚੌਕ 100, ਸਿਫਰ ਇੱਥੇ ਆ ਗਿਆ, 10 ਹਾਸਿਲ ਆ ਗਿਆ। ਸੋ 25 ਏਕਮ 25, 25 ਔਰ 10 35, 5 ਇੱਥੇ 3 ਹਾਸਲ, 25 ਤੀਆ 75, 75 ਔਰ 3 78। ਸੋ 3 ਗੁਣਾ 78.50। ਹੁਣ 3 ਪੰਜੇ 15, 3 ਅੱਠੇ 24 ਔਰ 1 25, 3 ਸੱਤੇ 21 ਔਰ 2 23, 235.5। ਸੋ ਸੰਗਤ ਦੀਰਘ ਅਰਧਵਿਆਸੀ ਖੰਡ ਦਾ ਖੇਤਰਫਲ ਬਰਾਬਰ 235.5 ਸੈਂਟੀਮੀਟਰ ਵਰਗ। ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚੇ ਪੰਜਵਾਂ, ਅਰਧਵਿਆਸ 21 ਸੈਂਟੀਮੀਟਰ ਵਾਲੇ ਇੱਕ ਚੱਕਰ ਦਾ ਇੱਕ ਚਾਂਪ ਕੇਂਦਰ ਤੇ ਇੱਕ 60 ਡਿਗਰੀ ਕੋਣ ਬਣਾਉਂਦਾ ਹੈ। ਸੋ ਇਹ ਚਾਂਪ ਹੈਗੀ ਹੈ ACB। ਸੋ ਚਾਂਪ ਦੇ ਸਿਰੇ ਹੋ ਗਏ, ਜੋ ਜੀਵਾ ਦੇ ਸਿਰੇ ਨੇ ਉਹੀ ਚਾਂਪ ਦੇ ਸਿਰੇ ਹੋਣਗੇ, ਉਹ ਕੇਂਦਰ ਤੇ 60 ਡਿਗਰੀ ਦਾ ਕੋਣ ਬਣਾਉਂਦੀ ਹੈ ਚਾਂਪ। ਸੋ ਪਤਾ ਕਰੋ ਚਾਪ ਦੀ ਲੰਬਾਈ, ਇਹ ਪਤਾ ਕਰਨੀ ਹੈ ACB। ਦੂਜਾ ਚਾਂਪ ਦੁਆਰਾ ਬਣਾਏ ਗਏ ਅਰਧਵਿਆਸੀ ਖੰਡ ਦਾ ਖੇਤਰਫਲ, ਇਹ ਵਾਲਾ ਖੇਤਰਫਲ ਪਤਾ ਕਰਨਾ ਹੈ। ਤੇ ਫਿਰ ਸੰਗਤ ਜੀਵਾ ਦੁਆਰਾ ਬਣਾਏ ਗਏ ਚੱਕਰ ਖੰਡ ਦਾ ਖੇਤਰਫਲ, ਭਾਵ ACB ਦਾ ਖੇਤਰਫਲ, ਠੀਕ ਹੈ ਨਾ। ਸੋ ਦੇਖੀਏ ਹੁਣ ਪਹਿਲਾ ਭਾਗ, ਅਰਧਵਿਆਸ R ਅਤੇ ਕੋਣ ਥੀਟਾ ਵਾਲੇ ਅਰਧਵਿਆਸੀ ਖੰਡ ਦੀ ਚਾਪ ਦੀ ਲੰਬਾਈ ਕਿਹਦੇ ਬਰਾਬਰ ਹੁੰਦੀ? ਥੀਟਾ ਬਟਾ 360 ਗੁਣਾ 2 ਪਾਈ r। ਇਹ ਘੇਰੇ ਦਾ ਅਨੁਪਾਤ ਹੈਗਾ, ਪੂਰਾ ਘੇਰਾ 2 ਨੂੰ 2 ਪਾਈ r ਹੁੰਦਾ ਹੈ, ਤੇ ਜੇ ਅਸੀਂ ਚਾਪ ਲੱਭਣੀ ਹੈ, ਚਾਪ ਦੀ ਲੰਬਾਈ, ਸੋ ਥੀਟਾ ਬਟਾ 360 ਗੁਣਾ 2 ਪਾਈ r। ਸੋ 21 ਸੈਂਟੀਮੀਟਰ ਅਰਧਵਿਆਸ ਅਤੇ ਕੋਣ 60 ਡਿਗਰੀ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦੀ ਚਾਪ ਦੀ ਲੰਬਾਈ ਕਿਹੜੀ ਹੋ ਜਾਏਗੀ ਬੱਚਿਓ? 60 ਬਟਾ 360 ਗੁਣਾ 2, 2 ਪਾਈ r, ਪਾਈ 22/7 ਤੇ ਗੁਣਾ r 21। ਹੁਣ ਸਿਫਰ ਨਾਲ ਸਿਫਰ ਕੱਟਿਆ, 6 6 36, 1/6 ਆ ਗਿਆ।
2 ਗੁਣਾ 22 44 ਹੋ ਗਿਆ ਤੇ 7 ਨਾਲ ਭਾਗ ਕੀਤਾ 21 ਨੂੰ, 7 21 ਗੁਣਾ 3। ਹੁਣ ਇਹ 3 ਏਕਮ 3, 3 ਦੂਣੀ 6, 2 ਇੱਥੇ ਆ ਗਿਆ ਤੇ 2 ਨੂੰ 44, 2 ਨਾਲ 44 ਨੂੰ ਭਾਗ ਕੀਤਾ, 2 ਦੂਣੀ 4, 2 ਦੂਣੀ 22 ਆ ਗਿਆ। ਸੋ ਚਾਂਪ ਦੀ ਲੰਬਾਈ ਆ ਗਈ ਬੱਚਿਓ 22 ਸੈਂਟੀਮੀਟਰ। ਭਾਵ ਇਹ ACB ਦੀ ਲੰਬਾਈ ਜਿਹੜੀ ਹੈ ਉਹ ਹੈਗੀ ਹੈ 22 ਸੈਂਟੀਮੀਟਰ। ਪਹਿਲੇ ਭਾਗ ਦਾ ਜਵਾਬ ਆ ਗਿਆ। ਹੁਣ ਅਰਧ ਵਿਆਸ R ਅਤੇ ਕੋਣ ਥੀਟਾ ਵਾਲੇ ਅਰਧ ਵਿਆਸੀ ਖੰਡ ਦਾ ਖੇਤਰਫਲ ਹੁੰਦਾ ਥੀਟਾ ਬਟਾ 360 ਗੁਣਾ ਪਾਈ r ਵਰਗ। ਇਹ ਪਹਿਲੇ ਹੀ ਸਵਾਲ ਕੀਤੇ ਨੇ ਆਪਾਂ ਨਾ। ਸੋ 21 ਸੈਂਟੀਮੀਟਰ ਅਰਧ ਵਿਆਸ ਅਤੇ ਕੋਣ 60 ਡਿਗਰੀ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ 60 ਬਟਾ 360 ਗੁਣਾ ਪਾਈ 22 ਬਟਾ 7 r ਗੁਣਾ r, 21 ਗੁਣਾ 21। ਸੋ 0 ਨਾਲ 0 ਕੱਟਿਆ, 6 ਕਮ 6, 6 6 36, ਇਹ ਤੇ 1 ਬਟਾ 6 ਆ ਗਿਆ। ਸੋ 7 ਤੀਆ 21, ਸੋ 22 ਗੁਣਾ 3 ਗੁਣਾ 21, ਠੀਕ ਹੈ। ਸੋ ਬੱਚਿਓ, ਇਹ 2 ਦੂਣੀ, ਇਹ 3 ਏਕਮ 3, ਇੱਥੋਂ 3 ਏਕਮ 3 ਕੱਟਿਆ ਗਿਆ ਤੇ 3 ਦੂਣੀ 6, 2 ਤੇ 2 ਦੇ 2 ਨੂੰ 2 ਦੇ ਨਾਲ 22 ਨੂੰ ਭਾਗ ਕੀਤਾ, 2 ਏਕਮ 2, 2 ਏਕਮ 2, ਸੋ ਆ ਗਿਆ 11 ਗੁਣਾ 21। ਸੋ 11 ਗੁਣਾ 21, 11 ਏਕਮ 11, 11 ਨਾਲ 22 ਔਰ 1 23, 231 ਆ ਗਿਆ। ਸੋ ਚਾਂਪ ਦੁਆਰਾ ਬਣਾਏ ਗਏ ਅਰਧਵਿਆਸੀ ਖੰਡ ਦਾ ਖੇਤਰਫਲ 231 ਸੈਂਟੀਮੀਟਰ ਵਰਗ। ਇਹ ਦੂਜਾ ਭਾਗ ਆ ਗਿਆ। ਸੋ ਇਹ ਜਿਹੜਾ ਹੈ ਬੱਚਾ AOB, ਇਹ ਵਾਲੀ ਆਪਣਾ OACB, ਇਹ ਜਿਹੜਾ ਅਰਧਵਿਆਸੀ ਖੰਡ ਹੈ, ਇਹ ਚਾਂਪ ਦੁਆਰਾ ACB ਚਾਂਪ ਨੇ ਜਿਹੜਾ ਅਰਧਵਿਆਸੀ ਖੰਡ ਬਣਾਇਆ ਬੜਾ, ਇਹਦਾ ਖੇਤਰਫਲ ਹੈ 231 ਸੈਂਟੀਮੀਟਰ ਵਰਗ। ਹੁਣ ਅਸੀਂ ਕੱਢਣਾ ਬੱਚੋ ACB, ਇਹ ਜਿਹੜਾ ਹੈ ਨਾ ਚੱਕਰ ਖੰਡ, ਇਹਦਾ ਖੇਤਰਫਲ ਕੱਢਣਾ ਹੈ। ਹੁਣ ਤ੍ਰਿਭੁਜ OAB ਵਿੱਚ OA ਬਰਾਬਰ OB, OA ਬਰਾਬਰ OB, ਕਿਉਂ? ਅਰਧ ਵਿਆਸ। ਇਹਦਾ ਮਤਲਬ ਕਿ ਸਮਦੋਭੁਜੀ ਚ ਇੱਥੇ ਪਤਾ ਲੱਗਿਆ ਕਿ ਇਹ ਦੋਨੋਂ ਭੁਜਾਵਾਂ ਬਰਾਬਰ ਨੇ, ਸੋ ਇਹ ਦੋਨੋਂ ਕੋਣ ਬਰਾਬਰ ਹੋਣਗੇ, ਦੋਨੋਂ ਕੋਣ OAB ਤੇ OBO। ਤੇ ਇਹ ਬੱਚੋ 60 ਡਿਗਰੀ ਹੈਗਾ, ਸੋ ਤਿੰਨੋਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? 180। 180 ਚੋਂ 60 ਗਿਆ ਜਿੱਲੇ ਬੱਚਿਓ ਤੇ ਕਿੰਨਾ ਆ ਗਿਆ? 120 ਆ ਗਿਆ। 180 ਚੋਂ 60 ਘਟਾਇਆ, 120 ਆ ਗਿਆ। ਪਰ ਇਹ ਦੋਨੋਂ ਕੋਣ ਬਰਾਬਰ ਨੇ, ਯਾਨੀ ਕਿ ਇਹ ਦੋਨੋਂ ਕੋਣ ਵੀ 60 60 ਡਿਗਰੀ ਦੇ ਨੇ। ਸੋ ਅਤੇ AOB 60 degree ਦਿੱਤਾ ਹੈ, ਇਸ ਲਈ OAB ਬਰਾਬਰ OBA also, ਇਸ ਕਰਕੇ ਇਹ ਵੀ 60 ਡਿਗਰੀ ਹੋ ਗਿਆ। ਭਾਵ ਤ੍ਰਿਭੁਜ OAB ਇੱਕ ਸਮਭੁਜੀ ਤ੍ਰਿਭੁਜ ਹੈ। ਸਮਭੁਜੀ ਦਾ ਮਤਲਬ ਤਿੰਨੋਂ ਭੁਜਾਵਾਂ ਬਰਾਬਰ ਨੇ, ਕਿਉਂਕਿ ਇਹ ਵੀ 60 ਡਿਗਰੀ, ਇਹ ਵੀ 60 ਡਿਗਰੀ ਤੇ ਇਹ ਵੀ 60 ਡਿਗਰੀ। ਸੋ ਬੱਚਿਓ, ਜਦੋਂ ਦੋ ਭੁਜਾਵਾਂ ਸਾਨੂੰ ਤੀਜੀ ਭੁਜਾ ਦਾ ਪਤਾ ਨਾ ਹੋਵੇ ਤੇ ਦੋ ਭੁਜਾਵਾਂ ਬਰਾਬਰ ਹੋਣ ਤੇ ਦੋ ਭੁਜਾਵਾਂ ਦੇ ਵਿਚਲਾ ਕੋਣ 60 ਡਿਗਰੀ ਹੋਵੇ, ਤੇ ਇਹਦਾ ਮਤਲਬ ਉਹ ਕੋਣ ਜਿਹੜਾ ਹੈ ਬੱਚਿਓ ਉਹ ਸਮਭੁਜੀ ਤ੍ਰਿਭੁਜ ਹੁੰਦਾ, ਉਹਦੀਆਂ ਤਿੰਨੋਂ ਭੁਜਾਵਾਂ ਬਰਾਬਰ ਹੁੰਦੀਆਂ। ਭਾਵ ਤ੍ਰਿਭੁਜ OAB ਇੱਕ ਸਮਭੁਜੀ ਤ੍ਰਿਭੁਜ ਹੈ ਜਿਸ ਦੀ ਭੁਜਾ ਬਰਾਬਰ A ਅਸੀਂ ਮੰਨ ਕੇ ਚੱਲਦੇ ਹਾਂ। ਸਮਭੁਜੀ ਤ੍ਰਿਭੁਜ ਦੇ ਵਿੱਚ ਅਸੀਂ ਭੁਜਾ A ਲੈਂਦੇ ਹਾਂ, 21 ਸੈਂਟੀਮੀਟਰ ਹੈ। ਸੋ ਇਹ ਵੀ 21, ਇਹ ਵੀ 21 ਦਿੱਤਾ ਸੀਗਾ। ਸੋ AB ਜਿਹੜੀ ਹੈ ਬੱਚਿਓ ਇਹ ਵੀ 21 ਸੈਂਟੀਮੀਟਰ ਹੋ ਗਈ।
ਹੁਣ ਇਹ ਦੁਬਾਰਾ ਇੱਥੇ ਲਿਖ ਦਿੱਤਾ। ਤੇ ਹੁਣ ਭੁਜਾ A ਵਾਲੇ ਸਮਭੁਜੀ ਤ੍ਰਿਭੁਜ ਦਾ ਖੇਤਰਫਲ ਕਿਹਦੇ ਬਰਾਬਰ ਹੁੰਦਾ ਬੱਚਿਓ? ਇਹ ਸੂਤਰ ਤੁਹਾਨੂੰ ਚੇਤਾ ਰੱਖਣਾ ਚਾਹੀਦਾ ਹੈ। A ਦਾ ਵਰਗ ਭਾਵ ਭੁਜਾ ਦਾ ਵਰਗ ਗੁਣਾ ਵਰਗਮੂਲ 3/4। ਸੋ ਤ੍ਰਿਭੁਜ OAB ਦਾ ਖੇਤਰਫਲ ਕੀ ਹੋ ਜਾਏਗਾ? A ਦੀ ਥਾਂ ਅਸੀਂ 21 ਪਾ ਦਾਂਗੇ, ਕਿਉਂਕਿ ਭੁਜਾ ਦਾ ਜਿਹੜਾ ਲੰਬਾਈ ਹੈ ਉਹ 21 ਹੈਗੀ ਹੈ। ਸੋ 21 ਵਰਗ ਗੁਣਾ ਵਰਗਮੂਲ 3/4। ਸੋ 21 ਦਾ ਵਰਗ ਹੁੰਦਾ ਬੱਚਿਓ 441, 441 ਵਰਗਮੂਲ 3/4 ਸੈਂਟੀਮੀਟਰ ਵਰਗ। ਸੋ ਸੰਗਤ ਜੀਵਾ ਦੁਆਰਾ ਬਣਾਏ ਗਏ ਚੱਕਰਖੰਡ ACB ਦਾ ਖੇਤਰਫਲ, ਹੁਣ ACB ਦਾ ਖੇਤਰਫਲ ਕੀ ਹੋ ਜਾਏਗਾ? ਅਰਧਵਿਆਸੀ ਖੰਡ OACB ਦਾ ਖੇਤਰਫਲ, OACB ਅਰਧਵਿਆਸੀ ਖੰਡ ਦਾ ਖੇਤਰਫਲ ਤੇ ਘਟਾ ਤ੍ਰਿਭੁਜ OAB ਦਾ ਖੇਤਰਫਲ। ਸੋ ਬਰਾਬਰ ਕੀ ਹੋ ਜਾਏਗਾ? 231 ਅਸੀਂ ਹੁਣੇ ਲੱਭਿਆ ਸੀ ਦੂਜੇ ਭਾਗ ਦੇ ਵਿੱਚ, ਅਰਧਵਿਆਸੀ ਖੰਡ ਦਾ ਚੱਕਰ ਖੇਤਰਫਲ 231 ਤੇ ਘਟਾ ਤ੍ਰਿਭੁਜ ਦਾ ਖੇਤਰਫਲ 441 ਵਰਗਮੂਲ 3/4। ਸੋ 441 ਵਰਗਮੂਲ 3/4 ਘਟਾ ਤੇ ਇਹਦਾ ਬ੍ਰੈਕਟ ਪਾ ਕੇ ਅਸੀਂ ਲਿਖ ਦਿੱਤਾ ਸੈਂਟੀਮੀਟਰ ਵਰਗ। ਇਹ ਸਾਡਾ ਆ ਗਿਆ ਜਵਾਬ। ਸੋ ਬੱਚੇ, ਬੜੇ ਵਧੀਆ ਸਵਾਲ ਸੀਗੇ ਤੁਹਾਡੇ, ਪਰ ਇਹ ਅਭਿਆਸ ਮੰਗਦੇ ਨੇ। ਕੱਲਾ ਵੀਡੀਓ ਦੇਖ ਕੇ ਸਮਝ ਕੇ ਤਸੱਲੀ ਨਾ ਕਰਿਓ, ਇਸ ਭੁਲੇਖੇ 'ਚ ਨਾ ਪਿਓ ਕਿ ਮੈਨੂੰ ਵੀਡੀਓ ਦੇਖ ਕੇ ਗੱਲ ਸਮਝ ਆ ਗਈ ਹੈ। ਬਿਨਾਂ ਦੇਖੇ ਇਹ ਸਵਾਲਾਂ ਨੂੰ ਜ਼ਰੂਰ ਕਰਿਓ। ਇੱਦਾਂ ਦੇ ਸਵਾਲ ਜਿਹੜੇ ਹੁੰਦੇ ਨੇ, ਜਿਨ੍ਹਾਂ ਵਿੱਚ ਇੱਦਾਂ ਦੀਆਂ ਮਤਲਬ ਹਿਸਾਬ ਕਿਤਾਬ ਕਰਨੇ ਪੈਂਦੇ ਨੇ, ਉਹ ਜਦ ਤੱਕ ਆਪ ਨਾ ਕੀਤੇ ਜਾਣ ਤਦ ਤੱਕ ਗੱਲ ਨਹੀਂ ਬਣਦੀ। ਸੋ ਤੁਸੀਂ ਇਹ ਗਲਤੀ ਵੀਡੀਓ ਦੇਖ ਕੇ ਤਸੱਲੀ ਕਰਨ ਦੀ ਗਲਤੀ ਨਹੀਂ ਕਰਨੀ, ਸਾਰੇ ਸਵਾਲਾਂ ਨੂੰ ਆਪਣੇ ਆਪ ਜ਼ਰੂਰ ਕਰਨਾ ਹੈ। ਸੋ ਪਿਆਰੇ ਵਿਦਿਆਰਥੀਓ, ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।